ਇੱਥੇ ਕਿ ਮਤਲਬ ਹੁਣ ਹਰ ਹਰ ਟਾਈਮ ਜਿਹੜਾ ਨਾ ਮੀਡੀਆ ਪਹੁੰਚਿਆ ਪਿਆ, ਉੱਥੇ ਫੋਟੋ ਖਿਚਾਉਣ ਵਾਸਤੇ ਮੰਤਰੀ, ਮੁੱਖ ਮੰਤਰੀ ਜਾਂ ਜਿਹੜੇ ਸਾਬਕਾ ਮੰਤਰੀ ਆ ਸੁਖਬੀਰ ਬਾਦਲ ਵਰਗੇ ਜਾਂ ਹੋਰ ਆ, ਉਹ ਸਾਰੇ ਆ ਜਾਂਦੇ ਆ। ਜਿੱਥੇ ਕੋਈ ਪੈਰਵਾਈ ਨਹੀਂ ਕਰਦਾ, ਇੱਥੇ ਕੋਈ ਨਹੀਂ ਆਇਆ ਤਾਂ ਅਸੀਂ ਕਿੱਦਾਂ ਕਹਿ ਦਾਂਗੇ ਇੱਥੇ ਕੋਈ ਆਇਆ?
ਚਾਰਾ ਮੇਰਾ ਔਖਾ ਹੀ ਆ ਬਹੁਤ ਜ਼ਿਆਦਾ।
ਜੀ।
ਕੁਛ ਆਇਆ ਨੇ, ਨਾ ਕੋਈ ਪੱਠੇ ਨਾ ਕੁਛ, ਮੈਂ ਏਦਾਂ ਟਾਈਮ ਪਾਸ।
ਜੀ।
ਪਹਿਲਾਂ ਬਿਆਸ ਸਾਰਾ ਖਾਲੀ ਚੱਲਦਾ ਸੀ।
ਜੀ ਜੀ।
5-10 ਦਿਨ 'ਚ ਪਾਣੀ ਪਿੱਛੋਂ ਪਹਿਲਾਂ ਛੱਡਿਆ ਨਹੀਂ ਗਿਆ, ਹੁਣ ਜਿਹੜਾ ਯਕਦਮ ਛੱਡਿਆ ਜਾ ਰਿਹਾ, ਉਹਦੇ ਕਰਕੇ ਇੰਨਾ ਪਾਣੀ, ਜੇ ਪਹਿਲਾਂ ਹੀ ਪ੍ਰਬੰਧ ਕੀਤਾ ਹੁੰਦਾ ਗਵਰਨਮੈਂਟ ਨੇ ਤੇ ਇਹ ਕਾਬਲ ਨਾ ਹੁੰਦਾ।
ਪੰਜਾਬ ਸਰਕਾਰ ਦੇ ਨੁਮਾਇੰਦੇ ਨੇ ਜਾਂ ਕਹਿ ਲਈਏ ਅਫਸਰ ਸਾਹਿਬਾਨ ਨੇ?
ਕੋਈ ਨਹੀਂ ਆਇਆ ਇੱਥੇ, ਨਾ ਕੋਈ ਪੰਜਾਬ ਸਰਕਾਰ ਦਾ ਆਇਆ, ਨਾ ਕੋਈ ਜਿਹੜੇ ਸਾਬਕਾ ਮਤਲਬ ਸਰਕਾਰਾਂ ਹੋਈਆਂ, ਨਾ ਉਹਨਾਂ ਚੋਂ ਕੋਈ ਆਇਆ। ਤੇ ਜਿਹੜੇ ਕੋਈ ਇੱਕ ਟੀਮ ਆਉਂਦੀ ਹੈ ਰੋਡ ਦੇ ਉੱਪਰ ਖਲੋ ਕੇ ਤੇ ਵੀਡੀਓ ਬਣਾ ਕੇ ਬਸ ਚੱਲ ਜਾਂਦੇ ਆ। ਉੱਥੇ ਕਹਿੰਦੇ ਇੰਨਾ ਮੁਆਵਜ਼ਾ ਦੇ ਦਾਂਗੇ, ਇੰਨਾ ਮੁਆਵਜ਼ਾ ਦੇ ਦਾਂਗੇ, ਇੱਥੇ ਤੱਕ ਕੋਈ ਨਹੀਂ ਪਹੁੰਚਦਾ ਮੁਆਵਜ਼ਾ ਦੇਣ ਲਈ। ਇੱਧਰ ਪਹਿਲਾਂ ਪਾਣੀ ਆਇਆ ਹੀ ਨਹੀਂ ਸੀ, 88 ਚ ਆਇਆ ਸੀ ਪਾਣੀ, ਉਦੋਂ ਬਾਅਦ ਇੰਨਾ ਪਾਣੀ ਹੁਣ ਆਇਆ।
ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵੇਲੇ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਜਲੰਧਰ ਹਾਈਵੇ ਦੇ ਬਿਲਕੁਲ ਨਜ਼ਦੀਕ ਬਿਆਸ ਦਰਿਆ ਦੇ ਪੁਲ ਦੇ ਉੱਪਰ, ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਦਾ ਪੱਧਰ ਜਿਹੜਾ ਆ ਲਗਾਤਾਰ ਉਹ ਵਧਦਾ ਜਾ ਰਿਹਾ, ਤੇ ਬਿਆਸ ਦਰਿਆ ਦੇ ਪੁਲ ਤੋਂ ਨਜ਼ਦੀਕ ਸੁਲਤਾਨਪੁਰ ਵਾਲੀ ਸਾਈਡ ਜਿਹੜੇ ਪਿੰਡ ਪੈਂਦੇ ਨੇ, ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜੀਆਂ ਫਸਲਾਂ ਜਿਹੜੀਆਂ ਕਿਸ ਤਰੀਕੇ ਨਾਲ ਤਬਾਹ ਹੋ ਰਹੀਆਂ ਨੇ ਤੇ ਪਾਣੀ ਜਿਹੜਾ ਵਗਦਾ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਮੈਂ ਚਾਹੂੰਗਾ ਕਿ ਪਿੱਛੇ ਜ਼ੂਮ ਕਰਕੇ ਚੰਗੀ ਤਰ੍ਹਾਂ ਜਿਹੜਾ ਦਿਖਾ ਦਿੱਤਾ ਜਾਵੇ ਸਾਡੇ ਦਰਸ਼ਕਾਂ ਨੂੰ ਕਿ ਫਸਲਾਂ ਦਾ ਨੁਕਸਾਨ ਹੋ ਰਿਹਾ ਹੈ, ਨਸਲਾਂ ਦਾ ਨੁਕਸਾਨ ਹੋ ਰਿਹਾ, ਜ਼ਮੀਨ ਦਾ ਨੁਕਸਾਨ ਹੋ ਰਿਹਾ, ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜੀ ਭੂਮਿਕਾ ਤਾਂ ਨਿਭਾ ਰਿਹਾ, ਪਰ ਪਹਿਲਾਂ ਜਿਹੜੀ ਬਣਦੀ ਭੂਮਿਕਾ ਕਿਤੇ ਨਾ ਕਿਤੇ ਨਹੀਂ ਨਿਭਾਈ ਗਈ, ਉਸ ਨੂੰ ਲੈ ਕੇ ਸਵਾਲ ਵੀ ਜ਼ਰੂਰ ਨੇ। ਤੇ ਅੱਜ ਜਿਹੜਾ ਆ ਪਾਣੀ ਵੀ ਜਿਹੜਾ ਦੁਬਾਰਾ ਛੱਡਿਆ ਗਿਆ, 1,10,000 ਕਿਊਸਿਕ ਪਾਣੀ ਜਿਹੜਾ ਆ ਉਹ ਛੱਡਿਆ ਗਿਆ। ਸਥਾਨਕ ਜਿਹੜੇ ਕਿਸਾਨ ਨੇ, ਸਥਾਨਕ ਵੀਰ ਨੇ ਸਾਡੇ ਨਾਲ ਨੇ, ਗੱਲਬਾਤ ਇਹਨਾਂ ਨਾਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਬਾਈ ਕਿਹੜਾ ਪਿੰਡ ਆ ਤੁਹਾਡਾ?
ਮੈਂ ਸਾਡਾ ਪਿੰਡ ਮਿਆਣੀ ਬਾਕਰਪੁਰ ਹੈ ਜੀ।
ਜੀ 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 ਜੀ।
ਹਾਂਜੀ ਹਾਂਜੀ। ਪਾਣੀ ਇੱਥੇ ਸਾਰੇ ਬੰਨੇ ਧਾਰੀਆ ਧਾਰੀਆ ਬਟੇ ਹਾਂਜੀ ਪੱਡੇ ਪੜਾਲ ਜਾਤੀ ਕੇ ਸੰਗੂਆ ਸਾਰੇ ਪਾਣੀ ਨਾਲ ਭਰਿਆ ਪਿਆ ਜੀ।
ਜੀ।
ਇੱਥੇ ਜੋ ਇੱਥੇ ਜੀ 5 ਫੁੱਟ 6 ਫੁੱਟ ਹੈ, 7-7 ਫੁੱਟ ਤੱਕ ਬਿਲਕੁਲ ਹਾਈਵੇ ਦੇ ਨਾਲ ਆ।
ਤੁਹਾਡੇ ਕਿੰਨੇ ਫੁੱਟ ਪਾਣੀ ਬਾਈ ਜੀ? ਜੀ ਜੀ। ਇਹ ਹਾਈਵੇ ਤੇ ਜਮਾਂ ਨਾਲ ਆ ਗਿਆ ਹਨਾ? ਹੂੰ।
ਜੋ ਢਿਲਵਾਂ ਮੰਡ ਆ ਉਹ ਸਿਰਫ 2 ਫੁੱਟ ਥੱਲੇ ਰਹਿ ਗਿਆ ਬੰਨ ਤੋਂ ਥੱਲੇ।
ਜੀ ਜੀ
ਹਾਂਜੀ, ਉਹ ਵੀ ਸਾਰਾ ਡੁੱਬਿਆ ਪਿਆ ਜੀ।
ਜੀ।
ਹਾਂਜੀ, ਤੇ ਬਹੁਤ ਔਖਾ ਜੀ, ਸਾਰੇ ਡੰਗਰ ਮਾਲ ਸਾਰਾ ਕੁਝ ਡੁੱਬਿਆ ਪਿਆ ਹੈ।
ਹੂੰ ਜੀ।
ਹਾਂਜੀ ਹਾਂਜੀ।
ਇੱਧਰ ਤੁਸੀਂ ਦਿਖਾ ਦਿਓ, ਇੱਧਰ ਪਸ਼ੂਆਂ ਵਾਲੀ ਸਾਈਡ ਵੀ ਆ, ਜਿੱਥੇ ਪਸ਼ੂ ਵੀ ਜਿਹੜੇ ਲੋਕਾਂ ਦੇ ਹੈਗੇ ਨੇ ਇੱਥੇ ਨਜ਼ਦੀਕ, ਇੱਥੇ ਉੱਥੇ ਵੀ ਜਿਹੜਾ ਪਾਣੀ ਆਇਆ ਹੋਇਆ ਬੰਨ ਦੇ ਬਿਲਕੁਲ ਨਜ਼ਦੀਕ। ਬਾਈ ਹੋਰੀ, ਬਾਈ ਤੁਸੀਂ ਜਮਾਂ ਬੰਨ ਦੇ ਨੇੜੇ ਰਹਿੰਦੇ ਹੋ ਤੁਸੀਂ ਇੱਥੇ ਹਨਾ, ਮਤਲਬ ਦਰਿਆ ਦੇ ਕੰਢੇ ਰਹਿੰਦੇ ਹੋ ਤੁਸੀਂ, ਤੇ ਕਿੰਨੇ ਕੁ ਦਿਨਾਂ ਦਾ ਪਾਣੀ ਦਾ ਫਲੋ ਕਿੰਨਾ ਜ਼ਿਆਦਾ ਆ, ਪਹਿਲਾਂ ਕਿੰਨਾ ਹੁੰਦਾ ਸੀ, ਹੁਣ ਕਿਵੇਂ ਫਰਕ?
ਭਾਜੀ ਕੱਲ੍ਹ ਦਾ ਪਾਣੀ, ਪਰਸੋਂ ਦਾ ਪਾਣੀ ਵਧਿਆ ਬਹੁਤ ਜ਼ਿਆਦਾ।
ਹਾਂਜੀ
ਪਹਿਲਾਂ ਪਾਣੀ ਘੱਟ ਹੀ ਸੀ, ਪਰਸੋਂ ਦਾ ਪਾਣੀ ਜ਼ਿਆਦਾ ਵਧਿਆ ਪਾਣੀ।
ਜੀ। ਹੂੰ। ਕਿੰਨਾ ਕੁ ਪਾਣੀ ਵਧਿਆ?
ਵਧਿਆ 5 ਫੁੱਟ ਪਾਣੀ, 5 ਫੁੱਟ।
5 ਫੁੱਟ ਪੂਰਾ। ਜਿਵੇਂ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ ਤੁਸੀਂ ਨਾਲ ਜਮਾਂ ਦਰਿਆ ਦੇ?
ਅਸੀਂ 88 ਦੇ ਆ।
88 ਦੇ।
ਹਾਂਜੀ, ਠੀਕ।
ਠੀਕ ਆ। ਤੇ ਹੁਣ ਜਿਵੇਂ ਮੰਨ ਲਓ ਵੀ ਹੁਣ ਹੜ੍ਹਾਂ ਵਾਲੇ ਹਾਲਾਤ ਬਣੇ ਆ, ਪਿੱਛੋਂ ਪਾਣੀ ਛੱਡਿਆ ਗਿਆ ਹੈਗਾ ਹਨਾ, ਤੇ ਮਤਲਬ ਨਾਰਮਲ ਦਿਨਾਂ 'ਚ ਪਾਣੀ ਕਿੰਨਾ ਕੁ ਹੁੰਦਾ ਹੈਗਾ, ਦਰਿਆ ਕਿੰਨਾ ਕੁ ਵਗਦਾ ਤੇ ਹੁਣ ਕਿੰਨਾ ਕੁ ਵਗ ਰਿਹਾ?
ਪਹਿਲਾਂ ਦਰਿਆ ਘੱਟ ਵਗਦਾ ਸੀ, ਹੁਣ ਜ਼ਿਆਦਾ ਵਗਦਾ ਪਾਣੀ। ਬਸ ਨਹੀਂ।
ਮਤਲਬ ਬਹੁਤ ਘੱਟ ਵਗਦਾ।
ਹਾਂਜੀ, ਬਹੁਤ ਜ਼ਿਆਦਾ ਘੱਟ।
ਹੁਣ ਤਾਂ ਜਿਵੇਂ ਡੰਗਰਾਂ ਕੋਲੇ ਵੀ ਤੁਹਾਡੇ ਪਾਣੀ ਆਇਆ ਹੋਇਆ ਜਮਾਂ ਹੀ ਨਾਲ ਹੀ।
ਸਾਰੇ ਪਾਣੀ ਆਇਆ ਡੰਗਰਾਂ ਥੱਲੇ ਉਧਰ ਸਾਰਾ ਕੁਝ ਡੁੱਬਿਆ ਪਿਆ ਸਾਰਾ ਹੀ।
ਦਿਖਾ ਦਿਓ।
ਬਸ।
ਤੇ ਚਾਰੇ ਵਗੈਰਾ ਦਾ ਕਿਵੇਂ ਹੋਰ?
ਚਾਰਾ ਮੇਰਾ ਔਖਾ ਹੀ ਆ ਬਹੁਤ ਜ਼ਿਆਦਾ।
ਜੀ।
ਕੁਛ ਆਇਆ ਨੇ ਨਾ ਕੋਈ ਪੱਠੇ ਨਾ ਕੁਛ, ਬਸ ਦਾ ਟਾਈਮ ਪਾਸ।
ਬਾਪੂ ਜੀ, ਕਿੰਨਾ ਕੁ ਫਰਕ ਹੈ ਹਾਈਵੇ ਤੋਂ?
ਹਾਈਵੇ ਤੋਂ 10 ਫੁੱਟ ਦਾ ਫਾਸਲਾ ਹੋਏਗਾ ਜੀ, 10 ਫੁੱਟ ਦਾ ਫਰਕ ਹੈ ਬਸ।
10 ਕੁ ਫੁੱਟ ਦਾ ਫਰਕ ਹੈ, ਮਤਲਬ ਹਾਈਵੇ ਤੋਂ ਸਿਰਫ 5 ਫੁੱਟ ਪਾਣੀ ਥੱਲੇ ਹੈ।
ਤੇ ਅਜੇ 5 ਫੁੱਟ ਥੱਲੇ ਪਾਣੀ ਬਸ।
ਜੀ
ਬਾਕੀ 2-3 ਦਿਨ ਚ ਹੀ ਪਾਣੀ ਨਾ ਜ਼ਿਆਦਾ ਹੋ ਗਿਆ। ਪਹਿਲਾਂ ਬਿਆਸ ਸਾਰਾ ਖਾਲੀ ਚੱਲਦਾ ਸੀ ਕਿ ਜਿਹੜਾ ਵਿੱਚ ਵੀ ਕਾਈ ਸੀ ਸਾਰੀ ਖਾਲੀ, ਥੋੜ੍ਹਾ ਜਿਹਾ ਵਿੱਚ ਮਤਲਬ 15-20 ਫੁੱਟ 'ਚ ਪਾਣੀ ਚੱਲਦਾ ਸੀ।
ਜੀ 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 ਜੀ।
ਜਿਹੜਾ ਹੁਣ ਆ ਕਿ ਮਤਲਬ ਆ 5-10 ਦਿਨ 'ਚ ਪਾਣੀ ਪਿੱਛੋਂ ਪਹਿਲਾਂ ਛੱਡਿਆ ਨਹੀਂ ਗਿਆ, ਹੁਣ ਜਿਹੜਾ ਯਕਦਮ ਛੱਡਿਆ ਜਾ ਰਿਹਾ, ਉਹਦੇ ਕਰਕੇ ਇੰਨਾ ਪਾਣੀ।
ਹੂੰ ਹੂੰ
ਜੇ ਪਹਿਲਾਂ ਹੀ ਪ੍ਰਬੰਧ ਕੀਤਾ ਹੁੰਦਾ ਗੌਰਮੈਂਟ ਨੇ ਤੇ ਇਹ ਕਾਬਲ ਨਾ ਹੁੰਦਾ। ਜਿਹੜਾ ਡੰਗਰ ਡੁੱਬਣ ਡਏ ਆ, ਕਿ ਜਿਹੜੀ ਫਸਲ ਡੁੱਬਣ ਡਈ ਆ, ਨੁਕਸਾਨ ਇੰਨਾ ਕਿ ਮਤਲਬ 50-50 ਹਜ਼ਾਰ ਰੁਪਇਆ ਖਰਚਾ ਆ ਗਿਆ ਫਸਲ ਤੇ, ਤੇ ਕੋਈ ਸਰਕਾਰ ਇਹਨੂੰ ਪੁੱਛਣ ਨਹੀਂ ਡਈ, ਕੋਈ ਆ ਕੇ ਪੈਰਵੀ ਨਹੀਂ ਕਰਦੀ, ਕੋਈ ਪੁੱਛ ਪੜਤਾਲ ਨਹੀਂ,
ਜੀ। ਕੋਈ ਕੋਈ ਜਿਹੜੇ ਪੰਜਾਬ ਸਰਕਾਰ ਦੇ ਨੁਮਾਇੰਦੇ ਨੇ ਜਾਂ ਕਹਿ ਲਈਏ ਅਫਸਰ ਸਾਹਿਬਾਨ ਨੇ?
ਕੋਈ ਨਹੀਂ ਆਇਆ ਇੱਥੇ, ਨਾ ਕੋਈ ਪੰਜਾਬ ਸਰਕਾਰ ਦਾ ਆਇਆ, ਨਾ ਕੋਈ ਜਿਹੜੇ ਸਾਬਕਾ ਮਤਲਬ ਸਰਕਾਰਾਂ ਹੋਈਆਂ, ਨਾ ਉਹਨਾਂ ਚੋਂ ਕੋਈ ਆਇਆ, ਕੋਈ ਨਹੀਂ ਇੱਥੇ ਪੁੱਛਣ ਆਇਆ।
ਹੂੰ
ਬਸ ਬਾਰ-ਬਾਰ ਨੰਬਰ ਬਣਾਉਂਦੇ ਆ, ਬਸ ਅੱਗੇ ਜਿਹੜੇ ਕੋਈ ਇੱਕ ਟੀਮ ਆਉਂਦੀ ਹੈ ਰੋਡ ਦੇ ਉੱਪਰ ਖਲੋ ਕੇ ਬਸ ਆਪਣੇ ਅੰਦਰ ਕੋਈ ਨਹੀਂ ਆਇਆ, ਬਸ ਵੀਡੀਓ ਬਣਾ ਕੇ ਬਸ ਚੱਲ ਜਾਂਦੇ ਆ।
ਅੱਛਾ, ਅੰਦਰ ਕੋਈ ਨਹੀਂ ਆਇਆ। ਹੂੰ
ਉੱਥੇ ਕਹਿੰਦੇ ਇੰਨਾ ਮੁਆਵਜ਼ਾ ਦੇ ਦਾਂਗੇ, ਇੰਨਾ ਮੁਆਵਜ਼ਾ ਦੇ ਦਾਂਗੇ, ਇਸ ਤੱਕ ਕੋਈ ਨਹੀਂ ਪਹੁੰਚਦਾ ਮੁਆਵਜ਼ਾ ਦੇਣ ਲਈ।
ਪਰ ਮਗਰ ਤਾਂ ਤੁਸੀਂ ਵੇਖੋ, ਇੱਕ ਵਾਰ ਤਸਵੀਰਾਂ ਦਿਖਾ ਦਿਓ ਮਹਿਕ, ਮਗਰ ਤਾਂ ਪੂਰਾ ਜਿਵੇਂ ਹਨਾ ਲੋਕਾਂ ਦਾ ਝੋਨਾ ਜਮਾਂ ਡੁੱਬਿਆ ਹੀ ਪਿਆ ਹੈਗਾ।
ਫਸਲ ਬਿਲਕੁਲ ਡੁੱਬੀ ਪਈ ਹੈ, ਹਾਂ ਬਿਲਕੁਲ ਡੁੱਬਿਆ ਪਿਆ। ਢਿਲਵਾਂ ਇੱਧਰ ਮਤਲਬ ਢਿਲਵਾਂ ਸਾਰੇ ਇੱਧਰ ਨੂੰ ਵੀ, ਇੱਧਰ ਵੀ ਪੰਡਾਲ ਪੱਡੇ, ਅੱਗੇ ਪੰਡਾਲ ਜੋ ਵੀ ਹੈ ਇੱਧਰ ਧਾਰੀਵਾਲ, ਸਾਰੇ ਪਿੰਡ ਡੁੱਬੇ ਪਏ ਆ, ਕੋਈ ਨਹੀਂ ਆ ਰਿਹਾ ਇੱਥੇ ਪੁੱਛਣ।
ਜੀ ਜੀ ਜੀ।
ਤੁਸੀਂ ਉੱਧਰ ਦੇਖੋ ਕਿ ਪਾਣੀ ਆਪ ਹੀ ਦਿਖਦਾ ਪਿਆ ਕਿੰਨਾ ਕਿੰਨਾ ਭਰਿਆ ਪਿਆ, 5-5 6-6 7-7 ਫੁੱਟ, ਜਦ ਕਿ ਇੱਧਰ ਪਹਿਲਾਂ ਪਾਣੀ ਆਇਆ ਹੀ ਨਹੀਂ ਸੀ, 88 'ਚ ਆਇਆ ਸੀ ਪਾਣੀ, ਉਦੋਂ ਬਾਅਦ ਇੰਨਾ ਪਾਣੀ ਹੁਣ ਆਇਆ।
ਇਸ ਸਾਈਡ ਪਹਿਲਾਂ ਨਹੀਂ ਆਇਆ ਕਦੇ?
ਹਾਂਜੀ, ਇਸ ਸਾਈਡ ਪਹਿਲਾਂ ਨਹੀਂ ਆਇਆ।
ਜਦੋਂ ਪਿਛਲੀ ਵਾਰ ਜਦੋਂ ਹੜ੍ਹ ਆਏ ਆ 2023 ਚ
ਨਹੀਂ, 23 ਜਿਹੜੇ ਆਏ ਆ ਮਤਲਬ ਉਹ ਥੋੜ੍ਹਾ ਪਾਣੀ ਸੀ, ਜਲਦੀ ਉਤਰ ਗਿਆ ਸੀ, ਇੰਨਾ ਨਹੀਂ ਸੀ।
ਇੰਨਾ ਨਹੀਂ ਸੀ।
ਤੇ ਜੇ ਉਹੀ ਪ੍ਰਬੰਧ ਲਗਾਤਾਰ ਹੀ ਕੀਤੇ ਹੁਣ ਤੇ ਇੰਨਾ ਪਾਣੀ ਨਾ ਆਵੇ।
ਜੀ।
ਪਹਿਲਾਂ ਛੱਡਦੇ ਨਹੀਂ ਅੱਜ ਫੇਰ ਪਾਣੀ ਛੱਡ ਰਿਹਾ ਤੇ ਰਾਤ ਨੂੰ 2-2 3-3 ਫੁੱਟ ਪਾਣੀ ਹੋਰ ਚੜ ਗਿਆ ਤੇ ਇੱਥੋਂ ਲੰਘਣਾ ਵੀ ਸਾਨੂੰ ਬਾਹਰ ਔਖਾ ਹੋ ਜਾਏਗਾ।
ਅੱਜ ਫੇਰ ਮਗਰੋਂ ਪਾਣੀ ਛੱਡਿਆ ਗਿਆ।
ਜਿਹੜੀ ਫਸਲ ਮਾੜੀ ਮੋਟੀ ਬਚੀ, ਪਹਿਲੀ ਗੱਲ ਤੇ ਬਚੀ ਨਹੀਂ ਹੈਗੀ, ਤੇ ਘਰਾਂ 'ਚ ਵੀ ਪਾਣੀ ਚੜ ਸਕਦਾ।
ਜੀ।
ਇਹ ਬਹੁਤ ਜ਼ਿਆਦਾ ਨੁਕਸਾਨ ਹੈ ਇਹਦੇ ਇਹਦਾ ਖਿਆਲ ਕਰਨ।
ਤੁਹਾਡੇ ਰਿਹਾਇਸ਼ੀ ਏਰੀਏ ਕਿਵੇਂ ਨੇ?
ਰਿਹਾਇਸ਼ੀ ਏਰੀਆ ਚਲੋ ਜਿਹੜੇ ਤੁਸੀਂ ਦੇ ਅੰਦਰ ਆ ਉਹ ਤੇ ਸਾਰੇ ਡੁੱਬ ਚੁੱਕੇ ਆ, ਜਿਹੜੇ ਤੁਸੀਂ ਤੋਂ ਬਾਹਰ ਆ ਸਿਰਫ ਉਹੀ ਬਚੇ ਆ।
ਹਾਂਜੀ। ਜੀ ਜੀ ਜੀ
ਤੇ ਇਸ ਕਰਕੇ ਜੇ ਇਹਨੂੰ ਨਾ ਕੰਟਰੋਲ ਕੀਤਾ ਗਿਆ ਤੇ ਤੁਸੀਂ ਬੰਨ ਟੁੱਟ ਸਕਦਾ, ਫਿਰ ਤੇ ਪਤਾ ਨਹੀਂ ਕੋਈ 50 ਪਿੰਡ ਹੋਰ ਤਬਾਹ ਹੋ ਸਕਦੇ ਆ।
ਜੀ।
ਇਹਦੇ ਕਰਕੇ ਇਹੋ ਦਾ ਹੁਣੇ ਹੀ ਪ੍ਰਬੰਧ ਕੀਤਾ ਜਾਵੇ।
ਜਿਹੜੀਆਂ ਰਾਹਤ ਟੀਮਾਂ ਨੇ ਜਾਂ ਜਿਹੜੇ ਗੁਰੂ ਘਰਾਂ ਦਾ ਪ੍ਰਬੰਧ ਆ ਜਾਂ ਖਾਲਸਾ ਏਡ ਦੀਆਂ ਟੀਮਾਂ, ਉਹ ਇੱਧਰ ਪਹੁੰਚੀਆਂ ਨੇ ਇਸ ਸਾਈਡ?
ਨਹੀਂ, ਕੋਈ ਇੱਥੇ ਨਹੀਂ ਟੀਮ ਪਹੁੰਚੀ, ਕੋਈ ਰਾਹਤ ਦੇਣ ਨਹੀਂ ਪਹੁੰਚੀ। ਜੇ ਦੇਣ ਪਹੁੰਚੀ ਤਾਂ ਬਸ ਰੋਡ ਤੇ ਖਲੋ ਕੇ ਬਸ ਬਿਆਨ ਦੇ ਕੇ ਚਲ ਗਏ ਆ। ਹਜੇ ਤੱਕ ਇੱਥੇ ਰਾਹਤ ਕਿਸੇ ਕੋਲ ਨਹੀਂ ਆਈ।
ਇਸ ਸਾਈਡ ਕੋਈ ਨਹੀਂ ਆਇਆ ਹੈਗਾ ਹੈ?
ਹਾਂਜੀ ਹਾਂਜੀ, ਇਸ ਤਰ੍ਹਾਂ ਕੋਈ ਨਹੀਂ ਆਇਆ ਬਸ।
ਜੀ
ਤੇ ਇਹ ਆ ਕਿ ਚਲੋ ਸਾਡੀ ਤੇ ਗੌਰਮੈਂਟ ਦੇ ਅੱਗੇ ਅਪੀਲ ਆ ਜਾਂ ਜਿਹੜੀ ਗੁਰੂ ਘਰਾਂ ਦੀਆਂ ਟੀਮਾਂ ਉਹਦੇ ਅੱਗੇ ਅਪੀਲ ਆ, ਕੁਛ ਨਾ ਕੁਛ ਰਾਹਤ ਜ਼ਰੂਰ ਦਿੱਤੀ ਜਾਵੇ।
ਜੀ। ਫਿਰ ਰਾਸ਼ਨ ਵਗੈਰਾ ਦਾ ਕਿਵੇਂ ਇੱਧਰ ਪ੍ਰਬੰਧ ਹੋ ਰਿਹਾ ਹੈਗਾ?
ਰਾਸ਼ਨ ਪਾਣੀ ਇੱਥੇ ਜਿਹੜੇ ਲੋਕਲ ਆ ਆਪਸ 'ਚ ਸਾਰੇ ਇੱਕ ਦੂਜੇ ਦੀ ਜਾਣ ਪਛਾਣ ਹੈ, ਸਿਰਫ ਉਹੀ ਪ੍ਰਬੰਧ ਕਰ ਰਹੇ ਇਹਨਾਂ ਦਾ, ਹੋਰ ਸਰਕਾਰ ਵੱਲੋਂ ਜਾਂ ਕੋਈ ਕਮੇਟੀ ਵੱਲੋਂ ਕੋਈ ਨਹੀਂ ਆਇਆ ਇੱਥੇ।
ਜੀ। ਪਰ ਤਸਵੀਰਾਂ ਜਿਹੜੀਆਂ ਦਿਸ ਰਹੀਆਂ ਨੇ, ਜਿਵੇਂ ਜਿਹੜੇ ਬੋਟਸ ਦੇ ਵਿੱਚ ਪੰਜਾਬ ਦੇ ਜਿਹੜੇ ਮੰਤਰੀ ਫਿਰਦੇ ਨੇ, ਉਹ ਤਾਂ ਪਿੰਡਾਂ 'ਚ ਫਿਰਦੇ ਨੇ।
ਨਹੀਂ, ਉਹ ਇਸ ਪਿੰਡ 'ਚ ਹਜੇ ਤੱਕ ਕੋਈ ਨਹੀਂ ਆਇਆ। ਤੁਸੀਂ ਦੇਖ ਲਓ, ਤੁਹਾਨੂੰ ਦਿਖਦਾ ਹੋਵੇਗਾ ਉੱਧਰ ਗੁਰਦਾਸਪੁਰ ਦੇਖਦੇ ਆ, ਉੱਧਰ ਦਿਖਾਉਂਦੇ ਆ, ਜਾਂ ਜਿੱਥੇ ਮੰਤਰੀ ਜਾਂ ਸੁਲਤਾਨਪੁਰ, ਜਿੱਥੇ ਕਿ ਮਤਲਬ ਹੁਣ ਹਰ ਟਾਈਮ ਜਿਹੜਾ ਨਾ ਮੀਡੀਆ ਪਹੁੰਚਿਆ ਪਿਆ, ਉੱਥੇ ਫੋਟੋ ਖਿਚਾਉਣ ਵਾਸਤੇ ਮੰਤਰੀ, ਮੁੱਖ ਮੰਤਰੀ ਜਾਂ ਜਿਹੜੇ ਸਾਬਕਾ ਮੰਤਰੀ ਆ ਸੁਖਬੀਰ ਬਾਦਲ ਵਰਗੇ ਜਾਂ ਹੋਰ ਆ, ਉਹ ਸਾਰੇ ਆ ਜਾਂਦੇ ਆ।
ਜੀ। ਸੁਲਤਾਨਪੁਰ ਏਰੀਏ 'ਚ। ਹੂੰ ਹੂੰ
ਜਿੱਥੇ ਕੋਈ ਪੈਰਵਾਈ ਨਹੀਂ ਕਰਦਾ, ਇੱਥੇ ਕੋਈ ਨਹੀਂ ਆਇਆ ਤਾਂ ਅਸੀਂ ਕਿੱਦਾਂ ਕਹਿ ਦਾਂਗੇ ਇੱਥੇ ਕੋਈ ਆਇਆ?
ਹੂੰ
ਹੁਣ ਤੁਹਾਡੇ ਸਾਹਮਣੇ ਫਸਲਾਂ ਸਾਰੀਆਂ ਡੁੱਬੀਆਂ ਪਈਆਂ, ਕਿੰਨਾ ਕਿੰਨਾ ਨੁਕਸਾਨ ਹੋ ਗਿਆ, ਨਾ ਕੋਈ ਦਿਲਾਸਾ ਦੇਣ ਵੀ ਨਹੀਂ ਆਇਆ ਇੱਥੇ, ਤੇ ਦੇਣਾ ਤਾਂ ਕੀ ਰਹਿ ਗਿਆ।
ਹੂੰ ਹੂੰ
ਇਸ ਕਰਕੇ ਇਹਦਾ ਪ੍ਰਬੰਧ ਕੀਤਾ ਹੀ ਜਾਣਾ ਚਾਹੀਦਾ ਹੈ।
ਤੁਸੀਂ ਸਾਰੇ ਪਿੰਡਾਂ 'ਚ ਜਾ ਰਹੇ ਹੋ, ਨੇੜਲੇ ਆਸੇ-ਪਾਸੇ ਦੇ ਪਿੰਡਾਂ 'ਚ ਜਾ ਰਹੇ ਹੋ?
ਹਾਂ, ਬਿਲਕੁਲ।
ਜੀ, ਕਿਹੋ ਜਿਹੇ ਹਾਲਾਤ ਕਿਹੋ ਜਿਹੇ ਨੇ?
ਹਾਲਾਤ ਬਹੁਤ ਮਾੜੇ ਆ ਜੀ, ਇਹ ਤੋਂ ਮਾੜੇ ਹੋਰ ਆਪਾਂ ਕੀ ਕਹਿ ਸਕਦੇ ਹਾਂ। ਹੁਣ ਜਿੱਦਾਂ ਅੱਜ ਖਬਰ ਆ ਰਹੀ ਹੈ ਕਿ ਇੰਨਾ ਕਿਊਸਿਕ ਪਾਣੀ ਹੋਰ ਛੱਡਤਾ, ਤੇ ਪਤਾ ਨਹੀਂ ਸਵੇਰ ਨੂੰ ਕੀ ਬਚੇਗਾ, ਕੋਈ ਜੀਅ ਦਾ ਨੁਕਸਾਨ ਵੀ ਹੋ ਸਕਦਾ। ਇਸ ਕਰਕੇ ਗਵਰਨਮੈਂਟ ਨੂੰ ਪ੍ਰਬੰਧ ਹੀ ਕਰਨਾ ਚਾਹੀਦਾ, ਇਸ ਬਾਰੇ ਅਸੀਂ ਕੁਝ ਨਹੀਂ ਕਰ ਸਕਦੇ। ਧੰਨਵਾਦ।
ਬਾਈ ਜੀ, ਕਿਹੜੇ ਕਿਹੜੇ ਪਿੰਡ ਨਾਲ ਦੇ ਜਿਹੜੇ ਡੁੱਬੇ ਹੋਏ ਆ ਇੱਥੋਂ? ਇਹ ਕਸਬਾ ਕਿਹੜਾ ਪੈਂਦਾ, ਏਰੀਆ ਕਿਹੜਾ ਪੈਂਦਾ?
ਇਹ ਢਿੱਲਵਾਂ ਦਾ ਪੈਂਦਾ।
ਢਿੱਲਵਾਂ।
ਪਿੱਛੇ ਢਿੱਲਵਾਂ, ਬਤਾਲਾ, ਮਨਸੂਰ ਵਾਲ ਸਾਰਾ ਉਧਰ ਡੁੱਬਿਆ ਪਿਆ। ਇਹ ਉਧਰ ਸਗੋਂ ਜ਼ਿਆਦਾ ਪਾਣੀ ਹੈ, ਇੱਧਰ ਸਗੋਂ ਜੇ ਘੱਟ ਆ, ਉਧਰ ਇਸ ਤੋਂ ਵੀ ਜ਼ਿਆਦਾ ਪਾਣੀ ਹੈ। ਹਾਂਜੀ। ਤੇ ਉਹ ਇਦਾਂ ਹੀ ਹੈ ਜੀ, ਕੋਈ ਨਹੀਂ ਆਉਂਦਾ ਹੈਗਾ।
ਉਧਰ ਰਾਹਤ ਕਾਰਜ ਕਿਵੇਂ ਹੈ ਕੋਈ?
ਆਪਣਾ ਮਾੜੇ ਮੋਟੇ ਲੱਗੇ ਪ੍ਰਬੰਧ ਕਰਨ ਦੇ, ਇਹਨਾਂ ਤਾਂ ਨਹੀਂ।
ਫਿਰ ਰਾਸ਼ਨ ਪਾਣੀ ਜਾਂ ਪ੍ਰਸ਼ਾਦਾ ਕਿਵੇਂ?
ਰਾਸ਼ਨ ਪਾਣੀ ਇਦਾਂ ਹੀ, ਗੁਰਦੁਆਰੇ ਲੰਗਰ ਲੱਗਾ, ਲੋਕਾਂ ਨੇ ਰਾਸ਼ਨ ਪਾਣੀ ਦਿੱਤਾ, ਉੱਥੋਂ ਪਕਾ ਪਕਾ ਕੇ ਦੇਈ ਜਾਂਦੇ ਜਿਹੜੇ ਬੰਨ੍ਹ ਤੇ ਲੱਗੇ। ਕੋਈ ਨਹੀਂ, ਗਵਰਨਮੈਂਟ ਵੱਲੋਂ ਕੋਈ ਨਹੀਂ, ਕੋਈ ਨਾ।
ਤੁਹਾਡੀ ਆਪਦੀ ਪੈਲੀ ਕਿੱਥੇ ਇੱਥੇ?
ਨਹੀਂ, ਸਾਡੀ ਪਰਲੇ ਬੰਨੇ ਨਾਲ। ਹਾਂਜੀ, ਹਾਂਜੀ, ਇਹ ਤੋਂ ਬਾਹਰ ਆ। ਹਾਂਜੀ।
ਉਧਰ ਵੀ ਪਾਣੀ ਇਦਾਂ ਹੀ ਆ ਜਾਂ?
ਉਧਰ ਬਚਾਅ ਆ, ਜੇ ਇਹ ਬੰਨ ਟੁੱਟ ਗਿਆ ਫੇਰ ਉਧਰ ਜਾਣਾ ਪਾਣੀ।
ਇੱਥੋਂ ਪਿੱਛੇ ਜਿਹੜਾ ਬੰਨ ਆ।
ਬੰਨ ਤੋਂ ਪਰਲੇ ਬੰਨੇ, ਹਾਂਜੀ। ਉਹ ਫੇਰ ਪਾਣੀ ਆ ਸਕਦਾ ਆ। ਢਿੱਲਵਾਂ ਦੱਸਣ ਦੇ ਵੀ ਉੱਥੇ 2 ਫੁੱਟ ਰਹਿ ਗਿਆ, ਨਹੀਂ ਤੇ ਜੇ ਉਹ ਟੁੱਟ ਗਿਆ ਰਾਤ ਰਾਤ ਤੇ ਉਹ ਵੀ ਸਾਰਾ ਡੁੱਬ ਜਾਣਾ। ਉਹ ਪਤਾ ਨਹੀਂ 40-50 ਪਿੰਡ ਉਧਰ ਖਤਮ ਹੋ ਜਾਣੇ। ਬਹੁਤ ਬੁਰਾ ਹਾਲ ਹੈ।
ਆ ਤਸਵੀਰਾਂ ਤੁਸੀਂ ਮੈਂ ਇੱਕ ਪਿੱਛੋਂ ਦੀਆਂ ਦਿਖਾ ਦਿਓ, ਮੈਂ ਚਾਹੂੰਗਾ ਆ ਇਸ ਸਾਈਡ ਤੁਸੀਂ ਦਿਖਾ ਦਿਓ ਜਾਨਵਰਾਂ ਦੇ ਕੋਲ ਜਿਹੜਾ ਆ, ਪਸ਼ੂਆਂ ਦੇ ਕੋਲ ਕਿਸ ਤਰੀਕੇ ਦੇ ਨਾਲ ਪਾਣੀ, ਪਸ਼ੂ ਪਾਣੀ ਦੇ ਵਿੱਚ ਬੈਠੇ ਹੋਏ ਆ। ਇੱਧਰ ਤੁਸੀਂ ਦਿਖਾ ਦਿਓ, ਇਹ ਦਰਿਆ ਦੇ ਬਿਲਕੁਲ ਨਜ਼ਦੀਕ ਅਸੀਂ ਇਸ ਵੇਲੇ ਮੌਜੂਦ ਆ। 1,10,000 ਕਿਊਸਿਕ ਪਾਣੀ ਅੱਜ ਫਿਰ ਤੋਂ ਜਿਹੜਾ ਆ ਪਿੱਛੋਂ ਛੱਡਿਆ ਗਿਆ ਪੌਂਗ ਡੈਮ ਤੋਂ। ਤਾਂ ਪਰ ਲੋਕਾਂ ਦੇ ਜਿਹੜੇ ਕਿਤੇ ਨਾ ਕਿਤੇ ਤਰਾਹ ਨਿਕਲੇ ਹੋਏ ਆ, ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਇਹ ਵੀਰ ਦੱਸ ਰਹੇ ਨੇ ਕਿ ਢਿੱਲਵਾਂ ਦੇ ਨਜ਼ਦੀਕ ਜਿਹੜੇ ਪਿੰਡ ਆ, ਇੱਥੇ ਰਾਹਤ ਕਾਰਜ ਜਾਂ ਟੀਮਾਂ ਵੀ ਜਿਹੜੀਆਂ ਨਹੀਂ ਪਹੁੰਚੀਆਂ ਗਈਆਂ। ਸੋ ਜੇ ਤੁਸੀਂ ਬੰਨ੍ਹ ਟੁੱਟ ਗਿਆ ਤਾਂ 100 ਦੇ ਕਰੀਬ ਜਿਹੜਾ ਪਿੰਡ ਆ ਉਹ ਤਬਾਹ ਹੋ ਸਕਦਾ। ਰਾਹਤ ਟੀਮਾਂ ਨੂੰ ਵੀ ਬੇਨਤੀ ਹੈ ਕਿ ਇੱਥੇ ਪਹੁੰਚ ਕੀਤੀ ਜਾਵੇ, ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਪਹੁੰਚ ਕੀਤੀ ਜਾਵੇ। ਜਿਸ ਤਰੀਕੇ ਨਾਲ ਇਹ ਵੀਰ ਦੱਸ ਰਹੇ ਨੇ, ਬਜ਼ੁਰਗ ਦੱਸ ਰਹੇ ਨੇ ਕਿ ਹਾਈਵੇ ਤੋਂ ਵੀ ਤਕਰੀਬਨ, ਹਾਈਵੇ ਦੇ ਬਿਲਕੁਲ ਅਸੀਂ ਨਜ਼ਦੀਕ ਹੀ ਖੜ੍ਹੇ ਹਾਂ, ਹਾਈਵੇ ਤੋਂ ਤਕਰੀਬਨ ਜਿਹੜਾ ਸਿਰਫ 5 ਫੁੱਟ ਪਾਣੀ ਜਿਹੜਾ ਆ ਉਹ ਨੀਚੇ ਆ, ਕਿਉਂਕਿ ਪਿੱਛੋਂ ਅੱਜ 1,10,000 ਕਿਊਸਿਕ ਪਾਣੀ ਜਿਹੜਾ ਆ ਉਹ ਛੱਡਿਆ ਗਿਆ ਹੈਗਾ। ਸੋ ਹਾਈਵੇ ਤੇ ਵੀ ਪਾਣੀ ਆ ਸਕਦਾ ਹੈ, ਇਹ ਵੀ ਜਿਹੜਾ ਆ ਉਹ ਡਰ ਦਿਖਾਈ ਦਿੰਦਾ ਨਜ਼ਰ ਆ ਰਿਹਾ, ਕਿਉਂਕਿ ਫਸਲਾਂ ਤਾਂ ਤੁਸੀਂ ਪਿੱਛੇ ਦੇਖ ਸਕਦੇ ਹੋ ਪੂਰੇ ਦੀਆਂ ਪੂਰੀਆਂ ਜਿਹੜੀਆਂ ਇਹ ਤਬਾਹ ਹੋ ਚੁੱਕੀਆਂ। ਪਿੱਛੇ ਜਿਹੜੇ ਵਿਜ਼ੂਅਲ ਤੁਸੀਂ ਦੇਖ ਰਹੇ ਹੋ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪੈਲੀ ਆ ਪਿੱਛੇ, ਇਹ ਲੋਕਾਂ ਦੀ ਜੀਰੀ ਲੱਗੀ ਹੋਈ ਆ, ਝੋਨਾ ਲੱਗਿਆ ਹੋਇਆ ਤੇ ਉਸ ਦੇ ਵਿੱਚ ਜਿਹੜਾ ਇਹ ਪਾਣੀ ਵਗ ਕੇ ਜਾ ਰਿਹਾ ਹੈਗਾ, ਨਾ ਕਿ ਇਹ ਦਰਿਆ ਆ। ਇਹ ਪਾਣੀ ਜਿਹੜਾ ਆ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਉੱਤੋਂ ਦੀ ਹੁੰਦਾ ਹੋਇਆ ਜਿਹੜਾ ਆ, ਵਾਹਣ ਦੇ ਉੱਤੋਂ ਦੀ ਹੁੰਦਾ ਹੋਇਆ ਜਿਹੜਾ ਇਹ ਜਾ ਰਿਹਾ ਹੈਗਾ। ਸੋ ਖਦਸ਼ਾ ਜਿਹੜਾ ਇਹਨਾਂ ਵੱਲੋਂ ਜਤਾਇਆ ਜਾ ਰਿਹਾ, ਜੇ ਬੰਨ੍ਹ ਟੁੱਟਦਾ ਹੈਗਾ ਤਾਂ ਹਾਈਵੇ ਦੇ ਉੱਤੇ ਵੀ ਪਾਣੀ ਆ ਸਕਦਾ ਜਾਂ ਅਨੇਕਾਂ ਪਿੰਡ ਜਿਹੜੇ ਆ ਉਹ ਤਬਾਹ ਹੋ ਸਕਦੇ ਆ। ਸੋ ਰਾਹਤ ਕਾਰਜਾਂ ਦੇ ਲਈ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ। ਢਿੱਲਵਾਂ ਟੋਲ ਪਲਾਜ਼ਾ ਦੇ ਬਿਲਕੁਲ ਅਸੀਂ ਨਜ਼ਦੀਕ ਇਸ ਵੇਲੇ ਖੜ੍ਹੇ ਹੋਏ ਹਾਂ, ਬਿਆਸ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ।
ਨਜ਼ਦੀਕ ਇਸ ਵੇਲੇ ਅਸੀਂ ਖੜੇ ਹੋਏ ਹਾਂ। ਤਾਂ ਤਸਵੀਰਾਂ ਤੁਸੀਂ ਇੱਕ ਵਾਰ ਦੇਖ ਸਕਦੇ ਹੋ, ਤਾਂ ਬਹੁਤ ਹੀ ਮੰਦਭਾਗੀਆਂ ਤਸਵੀਰਾਂ ਨੇ। ਕਹਿ ਰਹੇ ਨੇ ਕਿ ਰਾਹਤ ਕਾਰਜਾਂ ਦੇ ਲਈ ਅਸੀਂ ਅਪੀਲ ਵੀ ਜਿਹੜੀ ਆ ਉਹ ਪ੍ਰਸ਼ਾਸਨ ਨੂੰ ਵੀ ਕਰਦੇ ਹਾਂ ਜਾਂ ਖਾਲਸਾ ਏਡ ਦੀਆਂ ਟੀਮਾਂ ਵੀ ਜਿਹੜੀਆਂ ਕੰਮ ਕਰ ਰਹੀਆਂ ਨੇ, ਗੁਰੂ ਘਰ ਦੀਆਂ ਟੀਮਾਂ ਵੀ ਜਿਹੜੀਆਂ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਅਪੀਲ ਆ ਕਿ ਢਿੱਲਵਾਂ ਦੇ ਜਿਹੜੇ ਪਿੰਡ ਨੇ ਉੱਥੇ ਵੀ ਜਿਹੜੀ ਆ ਉਹ ਪਹੁੰਚ ਕੀਤੀ ਜਾਵੇ। ਤਾਂ ਲਗਾਤਾਰ ਅਸੀਂ ਤੁਹਾਡੇ ਨਾਲ ਬਣੇ ਰਹਾਂਗੇ, ਤੁਸੀਂ ਵੀ ਸਾਡੇ ਨਾਲ ਬਣੇ ਰਹੋ, ਦੇਖਦੇ ਰਹੋ Blunt Voice. ਧੰਨਵਾਦ।